ਲੁਧਿਆਣਾ ਦੇ ਵਿੱਚ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ ਐਚ ਐਸ ਹੰਸਪਾਲ ਵਿਸ਼ੇਸ਼ ਤੌਰ ਤੇ ਲੁਧਿਆਣਾ ਪਹੁੰਚੇ ਨੇ। ਇਸ ਮੌਕੇ ਉਹਨਾਂ ਨੇ ਮੀਡੀਆ ਦੇ ਨਾਲ ਗੱਲਬਾਤ ਕੀਤੀ ਹੈ ਤੇ ਗੱਲਬਾਤ ਕਰਦਿਆਂ ਕਿਹਾ ਕਿ ਪੰਜਾਬ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ ਕੇਵਲ ਮਾਫੀਆ ਦੀ ਮਨਮਾਨੀ ਹੈ ਜਿਹੜੀ ਚੱਲ ਰਹੀ ਹੈ ਤੇ ਉਹ ਲੋਕਾਂ ਨੂੰ ਇੰਟਰਨੈਟ ਅਤੇ ਇੰਟਰਟੇਨਮੈਂਟ ਕਰਨ ਦੇ ਲਈ ਮਨਮਾਨੇ ਰੇਟ ਨੇ ਜਿਹੜੇ ਵਸੂਲ ਰਹੇ ਨੇ, ਪਰ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੇਵਲ ਮਾਫੀਆ ਦੇ ਉੱਤੇ ਨੱਥ ਪਾਉਣੀ ਹੈ ਜਿਹੜੀ ਸ਼ੁਰੂ ਕਰ ਦਿੱਤੀ ਹੈ ਤੇ ਆਉਣ ਵਾਲੇ ਟਾਈਮ ਦੇ ਵਿੱਚ ਕੇਵਲ ਕੰਪਨੀਆਂ, ਜਿਨ੍ਹਾਂ ਦੇ ਵਿੱਚ ਕਈ ਕੇਵਲ ਕੰਪਨੀਆਂ ਸ਼ੁਮਾਰ ਹੋਣਗੀਆਂ, ਜੋ ਕਿ ਪੰਜਾਬ ਦੇ ਵਿੱਚ ਆਪਣੀ ਕੇਵਲ ਚਲਾਉਣਗੇ। ਅਤੇ ਇਸ ਮੌਕੇ ਉਹਨਾਂ ਨੇ ਇੱਕ ਕੇਵਲ ਕੰਪਨੀ ਦਾ ਉਦਘਾਟਨ ਵੀ ਕੀਤਾ ਤੇ ਦੱਸਿਆ ਕਿ ਇਹ ਨਵੀਂ ਕੇਵਲ ਕੰਪਨੀ ਲੋਕਾਂ ਨੂੰ ਕਿਫਾਇਤੀ ਰੇਟ ਦੇ ਉੱਤੇ ਸਾਰੇ ਚੈਨਲ ਹੈ ਜਿਹੜੀ ਮੁਹੱਈਆ ਕਰਵਾਊਗੀ। ਇਸ ਮੌਕੇ ਉਹਨਾਂ ਨੇ ਬੋਲਦਿਆਂ ਹੋਰ ਕੀ ਕੁਝ ਕਿਹਾ, ਆਓ ਜਾਣਦੇ ਹਾਂ।
ਮੈਂ ਸਭ ਤੋਂ ਪਹਿਲਾਂ ਤੇ ਇਹ ਸਮਝਦਾ ਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ, ਅਕਾਲ ਪੁਰਖ ਨੇ ਕਿਰਪਾ ਕੀਤੀ ਹੈ ਕਿ ਇਹ ਨਵਾਂ ਕੇਬਲ ਦਾ ਇੱਕ ਨਵਾਂ ਪ੍ਰੋਗਰਾਮ ਸ਼ੁਰੂ ਹੋਣ ਲੱਗਾ ਲੁਧਿਆਣੇ ਦੇ ਵਿੱਚ। ਖਾਸ ਤੌਰ 'ਤੇ ਇਹ NXT Hinduja global ਦੀ ਡਿਸਟ੍ਰੀਬਿਊਸ਼ਨ ਹੈ, ਜਿਹੜੀ ਬੰਬੇ ਦੀ ਕੰਪਨੀ ਹੈ, ਤੇ ਰਾਹੁਲ ਡਬਾਸ ਜੀ, ਅਜੇ ਸਿੰਘ ਜੀ, ਇਹਨਾਂ ਦੇ ਸਹਿਯੋਗ ਨਾਲ ਅੱਜ ਇਹ ਗੁਰਪ੍ਰੀਤ ਸਿੰਘ ਇੱਥੇ ਲੁਧਿਆਣੇ ਸ਼ੁਰੂ ਕਰਨ ਲੱਗਾ, ਤੇ ਮੈਂ ਇਹਨਾਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਇਹ ਅਰਦਾਸ ਕਰਦਾ ਸਤਿਗੁਰੂ ਜੀ ਦੇ ਚਰਨਾਂ 'ਚ ਕਿ ਇਹਨਾਂ ਨੂੰ ਬਹੁਤ ਵੱਡੀ ਸਫਲਤਾ ਪ੍ਰਾਪਤ ਹੋਵੇ ਇੱਥੇ, ਇਹਨਾਂ ਨੂੰ ਸਫਲਤਾ ਪ੍ਰਾਪਤ ਹੋਵੇ ਤੇ ਲੁਧਿਆਣੇ ਦੇ ਲੋਕਾਂ ਨੂੰ ਇੱਕ ਸਸਤੀ ਜਾਂ ਸੌਖੀ, ਤੇ ਇਹ ਜਿਹੜਾ ਪੰਜਾਬ ਦੇ ਵਿੱਚ ਕਈ ਗੱਲਾਂ ਚੱਲਦੀਆਂ ਨੇ ਪਿਛਲੀਆਂ ਕਿ ਕਈ ਮਾਫੀਆਜ਼ ਨੇ ਜਿਹੜੇ ਇੱਥੇ ਚੱਲਦੇ ਨੇ, ਤੇ ਇੱਕ ਕੇਬਲ ਮਾਫੀਆ ਵੀ ਗਿਣਿਆ ਜਾਂਦਾ ਉਹਦੇ ਵਿੱਚ, ਤੇ ਮੈਂ ਚਾਹਾਂਗਾ ਕਿ ਉਹ ਲਫ਼ਜ਼ ਕੇਬਲ ਦੇ ਨਾਲੋਂ ਹਟ ਜਾਵੇ, ਕੇਬਲ ਮਾਫੀਆ ਨਾ ਹੋਵੇ, ਕੇਬਲ ਅਵੇਲੇਬਲ ਹੋਵੇ ਲੋਕਾਂ ਨੂੰ ਸੌਖੀ ਤੇ ਆਸਾਨ ਤਰੀਕੇ ਨਾਲ। ਤੇ ਦੂਜਾ ਤੁਸੀਂ ਉਹ ਵੀ ਦੇ ਰਹੇ ਹੋ ਸਾਈਬਰ ਦੀਆਂ ਲਾਈਨਾਂ ਦਾ, ਬ੍ਰੌਡਬੈਂਡ ਲਾਈਨਾਂ ਵੀ ਨਾਲ ਦਿੱਤੀਆਂ ਜਾਣਗੀਆਂ, ਇਹ ਐਕਸਟਰਾ ਸਹੂਲਤ ਹੋਏਗੀ ਤੇ ਉਹਦੇ ਨਾਲ ਲੁਧਿਆਣੇ ਦੇ ਲੋਕਾਂ ਦੀ ਮੈਂ ਸਮਝਦਾ ਕਿ ਇਹ ਸੇਵਾ ਕਰਨੀ ਚਾਹੀਦੀ ਹੈ ਤੇ ਵੱਧ ਤੋਂ ਵੱਧ ਇਹਦੇ 'ਚ ਇਹਨਾਂ ਨੂੰ ਸਫਲਤਾ ਹੋਵੇ। ਅੱਜ ਦੀ ਤਰੀਕ 'ਤੇ ਮੈਂ ਇਹ ਗੱਲ ਕਹਿਣੀ ਚਾਹਾਂਗਾ। ਇਹ ਨਹੀਂ ਕਹਿੰਦਾ ਕਿ ਭਗਵੰਤ ਮਾਨ ਕੋਸ਼ਿਸ਼ ਨਹੀਂ ਕਰ ਰਹੇ, ਪਰ ਜਿਹੜੀਆਂ 20-25 ਸਾਲ ਲੰਬੀ ਬਿਮਾਰੀ ਹੋਵੇ, ਉਹਨੂੰ ਹਟਣ 'ਚ ਵੀ ਟਾਈਮ ਲੱਗਦਾ। ਬਹੁਤ ਸਾਰੇ ਕੰਮ ਪੰਜਾਬ ਸਰਕਾਰ ਕਰ ਰਹੀ ਹੈ, ਭਗਵੰਤ ਮਾਨ ਦੀ ਸਰਕਾਰ ਕਰ ਰਹੀ ਹੈ, ਤੇ ਉਹ ਕੋਸ਼ਿਸ਼ ਹੋ ਰਹੀ ਹੈ ਕਿ ਵੀ ਜਿੰਨੇ ਛੇਤੀ ਤੋਂ ਛੇਤੀ ਇਹ 'ਤੇ ਅਮਲ ਹੋ ਸਕੇ। ਉਹਦੇ 'ਚ ਇੱਕ ਮਾਫੀਆ ਕੇਬਲ ਮਾਫੀਆ ਵੀ ਹੈਗਾ, ਤੇ ਮੈਂ ਉਮੀਦ ਕਰਦਾ ਕਿ ਅਕਾਲ ਪੁਰਖ ਕਿਰਪਾ ਕਰਨ ਤੇ ਇਹ ਛੇਤੀ ਤੋਂ ਛੇਤੀ ਠੀਕ ਹੋ ਜਾਏ।
ਲੋਕਾਂ ਨੂੰ ਕੀ ਕਹਿਣਾ ਚਾਹੁੰਦੇ?
ਲੋਕ ਸਹਿਯੋਗ ਦੇਣ। ਮੈਨੂੰ ਹਾਲੇ ਰੇਟ ਵਗੈਰਾ ਨਹੀਂ ਪਤਾ ਇਹਨਾਂ ਦਾ ਕਿੰਨਾ ਕਰ ਰਹੇ ਨੇ।
इंडिया का सबसे महंगा केबल टीवी जो है वो पंजाब के अंदर है, फास्टवे के नाम से।
ਹਾਂ ਹਾਂ,
ये पूरे इंडिया का सबसे महंगा है।
ਇਸ ਤੋਂ ਬਾਅਦ ਤੁਹਾਡੀ ਵਾਰੀ।
ਤੇ ਲੋਕਾਂ ਨੂੰ ਕੀ ਅਪੀਲ ਹੈ ਸਰ, ਥੋੜੀ ਛੋਟਾ ਜਿਹਾ?
ਲੋਕ ਕੋਆਪਰੇਟ ਕਰਨ। ਜੇ ਇੱਕ ਸਸਤੀ ਚੀਜ਼ ਮਿਲ ਰਹੀ ਹੈ ਤੇ ਹੋਰ ਚੰਗੀ ਮਿਲ ਰਹੀ ਹੈ, ਮੈਂ ਸਮਝਦਾ ਕਿ ਉਹਦੇ ਨਾਲ ਬੈਟਰ ਹੀ ਸਰਵਿਸਿਜ਼ ਹੋਣਗੀਆਂ ਇਹਨਾਂ ਦੀਆਂ ਜਾਂ ਜ਼ਿਆਦਾ ਮਿਲ ਜਾਣਗੀਆਂ। ਅਤੇ ਸ਼ਾਇਦ TV 'ਤੇ ਵੀ ਉਹ ਜੇ ਤੁਸੀਂ ਕਹਿ ਰਹੇ ਹੋ ਕਿ ਵੀ।